ਝਾੜੂ ਲੈ ਆ ਜੂਗੇ, ਤੇਰੇ ਬੱਚੇ ਮਿਲ ਜਾਣਗੇ ਤੁਹਾਨੂੰ। ਚੱਲ ਪੁੱਤ ਓਏ। ਲੈ ਪੁੱਤ ਓਏ, ਇਹਦੇ ਅੱਠ ਲੱਡੂ, ਅਗਰਬੱਤੀ, ਤੇਲ ਮੇਰੇ ਧੂਣੇ ਤੇ ਲਵਾਓ ਤੇ ਚੰਦਰੀ ਨੂੰ ਮੈਂ ਪਾਸੇ ਨਾਲ ਠੱਲਦਾ ਦੋਏ, ਜਿਹੜਾ ਦਾ ਘਰ ਯਾਰ ਕੇ ਗਈ ਆ। ਘਰ ਦੇ ਵਿੱਚੋਂ ਚੱਲੀ ਸੀ ਅੱਜ ਵੀ ਮਨ ਦੇ ਵਿੱਚ ਸੋਚ ਕੇ ਚੱਲੀ, ਮੈਂ ਆਪਦੇ ਨੋਹ ਬਾਰੇ ਬਾਬੇ ਨੂੰ ਪੁੱਛਣਾ ਹੀ ਪੁੱਛਣਾ ਵੀ ਇਹ ਬਾਬੇ ਦਾ ਮੈਂ ਸਾਰੇ ਭੱਜ ਭੱਜ ਕੇ ਵੇਖ ਲਿਆ ਹੈ। ਆਪਦੇ ਭਰਾ ਦੀ ਕੋਈ ਫਰਿਆਦ ਕਰਕੇ ਤੁਰੀ ਆ?
ਹਾਂਜੀ ਬਾਬਾ ਜੀ।
ਭਰਾ ਬਾਰੇ ਅੱਜ ਕੋਈ ਫਰਿਆਦ ਕੀਤੀ ਸੀ?
ਨਹੀਂ ਬਾਬਾ ਜੀ, ਮੈਂ ਤਾਂ ਉਹਦੇ ਮੁੰਡੇ ਘਰ ਬਾਰੇ ਹੀ ਆਈ ਸੀ।
ਭਰਾ ਦੇ ਕਿਹਨੇ ਸੋਚਿਆ ਸੀਗਾ?
ਹਾਂਜੀ।
ਭਰਾ ਦਾ ਕਿਹਦਾ ਘਰ ਉੱਜੜਦਾ? ਭਰਾ ਦਾ ਘਰ ਕਿਹਦਾ ਉੱਜੜਦਾ? ਇਹਨੂੰ ਛੱਡ ਯਾਰ, ਮੈਂ ਹੁਣ ਪੁੱਛੀ ਜਾਂਦਾ।
ਤੁਹਾਡੇ ਭਰਾ ਦਾ?
ਨਹੀਂ ਜੀ, ਨਹੀਂ।
ਇਹਨਾਂ ਚੋਂ ਬਾਪੂ ਜੀ, ਇਹਨਾਂ ਦੇ ਭਰਾ।
ਤੁਹਾਡੇ ਘਰ ਦੇ ਵਿੱਚੋਂ, ਤੇਰੇ ਪੇਕਿਆਂ ਪਰਿਵਾਰ ਦੇ ਵਿੱਚੋਂ?
ਹਾਂਜੀ ਬਾਬਾ ਜੀ।
ਹੈ?
ਹਾਂਜੀ ਬਾਬਾ ਜੀ।
ਨਾ ਤਾਂ ਫਿਰ ਦਿਮਾਗ ਤੇਰਾ ਭੈਣੇ ਕਿੱਥੇ ਆ?
ਤੁਹਾਡੇ ਘਰ ਦੇ ਵਿੱਚ ਤੇਰੇ ਭਰਾ ਦਾ ਬੱਚ- ਘਰ ਉੱਜੜੀ ਜਾਂਦਾ ਉਹਨਾਂ ਦਾ?
ਹਾਂਜੀ ਬਾਬਾ।
ਕੀ ਲੱਗਦਾ ਮੁੰਡਾ ਤੇਰਾ?
ਭਤੀਜਾ।
ਸਕਾ ਭਤੀਜਾ? ਲਿਆ ਨੂੰ ਚੱਕ। ਗੁੱਸਾ ਤੇ ਤੇਰਾ ਭਤੀਜਾ ਤੋਂ ਪੁੱਛ ਪੂਛ ਹੀ ਮਰੋੜ ਹੈ।
ਨਹੀਂ ਕਰਦੇ।
ਉਹਦਾ ਤਾਂ ਜਵਾਕਾਂ ਨੇ ਭੂਆ ਬਣਾਈ ਬੈਠਾ ਉਹਨੂੰ, ਆਪ ਤਾਂ ਸੂਤ ਨਹੀਂ ਆਉਂਦੀ ਤੇ ਨਾਲ ਇੱਕ ਹੋਰ ਲਈ ਫਿਰਦਾ ਹੈ। ਉਹ ਯਾਰ ਪਾਈ ਬੈਠੀ ਆ, ਕੀ ਮੰਗਦੀ ਆ, ਕੂਲਰ ਕਿ ਫਰਿੱਜ?
ਉਹ ਤਾਂ ਬਹੁਤ ਘਰ ਹੀ।
ਥਾਂ ਥਾਂ ਵੀ ਲੈ ਕੇ ਲੈ ਕੇ ਛੁੱਟੂਗੀ ਤੁਹਾਡੇ ਤੋਂ, ਚਿੰਤਾ ਨਾ ਕਰੋ। ਚੱਲ ਪੁੱਤ। ਪੁੱਤ ਓਏ, ਘਰ ਬਣਾਈ ਪਿਆ ਉਹਦਾ, ਠੀਕ ਆ? ਉਹ ਵੀ ਇੱਕ ਤੇ ਹੱਥ ਮਾਰਦੀ, ਕਹਿੰਦੀ ਮੈਂ ਰਾਜਸਥਾਨ ਦੀ ਆ।
ਇਹ ਵੀ ਕਹਿੰਦੀ।
ਰਾਜਸਥਾਨ ਦੀ ਆ, ਸੜੀ ਜੀ ਆ, ਮੇਰੇ ਵੀ ਆ, ਅਹੀ ਰੰਗ ਆ, ਬਸ ਫਿਰ ਉਹੀ ਆ। ਚੱਲ ਓਏ।
ਤੀਜਾ ਉਹਦਾ ਸ਼ਹਿਰ ਘਰੇ ਆਉਂਦੀ ਆ, ਕਹਿੰਦਾ ਸੀ ਮੇਰੀ ਘਰ ਵਾਲੀ ਆ। ਹੁਣ ਤਾਂ ਬੇਲਿਆ ਛੱਡਦਾ, ਹੁਣ ਤਾਂ ਹਿੱਸਾ ਦੇਣਾ ਹੀ ਪਊਗਾ। ਹੈ ਉਹ ਤਾਂ ਉਹਨਾਂ ਦਾ ਫੁੱਫੜ ਬਣਿਆ ਬੈਠਾ, ਉਹ ਪਿਓ ਸਿਰ ਤੇ ਹੈ ਨਹੀਂ ਤੇ ਉਹ ਤਾਂ ਕਹਿੰਦਾ ਬਾਈ ਠੰਡਾ ਪਾਣੀ ਦੇ ਤੇ ਤੱਤਾ ਪਾਣੀ ਦੇ, ਗਰਮ ਮੰਗਦੀਆਂ ਮੰਗਦਾ ਜੋ ਤੋਂ ਹੁਣ ਤੇ ਭੱਜਦੇ ਆ।
ਪਿਓ ਤੋਂ ਤਾਂ ਸਿਰ ਤੇ। ਬੱਚੇ ਦਾ ਬਾਬਾ ਜੀ।
ਠੀਕ ਆ,
ਜਿਹੜੇ ਘਰ
ਕੀ ਆਂਦੀ ਆ ਇਹ?
ਉਹ ਕਹਿੰਦੀ ਮੇਰੀ ਭਤੀਜੀ ਚੰਗੀ ਜਿਹੜੀ ਘਰ ਵਸਾਈ ਬੈਠੀ ਆ।
ਭਤੀਜ ਨੂੰ ਉਹ ਕਿਹੜਾ ਬਗਾਨੀ ਆ? ਜਦੋਂ ਤੁਹਾਡੇ ਕੁੜੀਆਂ ਆਉਂਦਾ ਹੀ ਅਗਲਾ ਗੰਗਾ ਨਗਰ, ਗੰਗਾ ਨਗਰ ਸਾਈਡ ਦੀ ਆ, ਗੰਦੀ ਆ। ਚੱਲ ਲੱਡੂ ਲਵਾ ਕੇ ਸੌ ਨੋਟ ਲੈ ਕੇ ਮਾਤਾ ਤੋਂ ਇਹਦਾ ਲਵਾ ਕੇ ਦੋ ਨੋ ਵੀ ਘਰੇ, ਉਹਨੂੰ ਵੀ ਦਵਲੋ।
ਮੈਂ ਜਾਵਾਂ ਲੈਣ।
ਦੇਖੋ ਦਿਲ ਪੁੱਛ ਲਊਗਾ, ਮੈਨੂੰ ਬਚਨ ਕਹਿੰਦੇ ਆ ਤੇ ਦਿਲ ਵਾਲੀ ਜਨਾਨੀ ਜਾਂ ਬੰਦਾ ਕੋਈ ਵੀ ਮੇਥੋਂ ਪੁੱਛ ਲਊਗਾ, ਮੈਂ ਜੜਾ ਨਖੇਰ ਦਿੰਦਾ। ਚੱਲ ਪੁੱਤ, ਇਹ ਕੁੜੀ ਦੀ ਭਰਜਾਈ ਰੁੱਸ ਕੇ ਬੈਠੀ ਆ, ਘਰੇ ਲਿਆਉਣੀ ਤੁਸੀਂ ਹੈ? ਕੀ ਆਂਦੀ, ਆਉਣਾ ਨਹੀਂ? ਚੱਲ। ਇਹ ਪਹਿਲਾਂ ਦੀ ਕੁੜੀ ਪਹਿਲੀ ਵਾਰੀ ਆਈ ਆ ਤੇ ਕਿੱਥੋਂ ਆਈ ਆ? ਹੈ ਹੁਸ਼ਿਆਰਪੁਰ ਤੋਂ। ਜਾਂ ਚੱਲ ਹੁਸ਼ਿਆਰਪੁਰ ਚੱਲ।
ਲੈ ਪੁੱਤ, ਇਹਦੀ ਕੜਾਈ ਬਣਾ ਕੇ ਲਾਉਣੀ ਪਊਗੀ ਮਾਤਾ ਦੀ ਨੂੰ ਸਮਝਾ ਓਏ।
ਜੀ ਬਾਪੂ।
ਆਟੇ ਪਾਉਂਦੀ ਘਰੇ ਨਾ ਆਵੇ ਤਾਂ ਮੈਨੂੰ ਫਿਰ ਆ ਕੇ ਮੇਰੇ ਨਾਲ ਗੱਲ ਕਰੀ, ਠੀਕ ਆ? ਅੱਠ ਲੱਡੂ ਅਗਰਬੱਤੀ ਤੇਲ ਲਵਾ ਲਓ ਇੱਕ ਵਾਰੀ ਇਹਨਾਂ ਤੋਂ ਤੇ ਆਹ ਸੇਵਾਦਾਰ ਨੂੰ ਮੱਥਾ ਟਿਕਾਓ। ਚੱਲ ਪੁੱਤ, ਮੇਰੇ ਨੇੜੇ ਨਹੀਂ ਕਿਸੇ ਨੂੰ ਆਉਣ ਦੇਣਾ।
ਜੀ ਬਾਪੂ।
ਜਿਹੜੀਆਂ ਕੁੜੀਆਂ ਅੱਜ ਪੁੱਤ ਪਹਿਲੇ ਦਿਨ ਸ਼ਾਦੀ ਕਰਾ ਕੇ ਮੇਰੇ ਦਰਬਾਰ, ਉਹਨਾਂ ਦੀਆਂ ਝੋਲੀਆਂ ਭਰ ਗਈਆਂ ਪੁੱਤ। ਜੋ ਮੌਜਾਂ ਕਰਨ ਉਹ ਕੁੜੀਆਂ, ਮੇਰੀ ਫਰਿਆਦ ਆ ਉਹਨਾਂ ਨੂੰ। ਚੱਲ ਪੁੱਤ। ਜਗ੍ਹਾ ਦਾ ਕਿਹਦਾ ਰੌਲਾ?
ਜਗ੍ਹਾ ਦਾ ਕਿਹਦਾ ਰੌਲਾ? ਜਗ੍ਹਾ ਦਾ।
ਜਗ੍ਹਾ ਦਾ ਕਿੰਨਾ ਰੌਲਾ? ਜਗ੍ਹਾ ਰੌਲਾ ਬਈ।
ਜਗ੍ਹਾ ਦਾ ਰੌਲਾ ਕਿਸੇ ਦਾ ਭਾਈ।
ਜਗ੍ਹਾ ਦਾ ਪੁੱਤ ਪ੍ਰਾਪਰਟੀ ਦਾ ਰੌਲਾ ਕਿਹਦਾ?
ਪ੍ਰਾਪਰਟੀ ਦਾ ਰੌਲਾ ਹੋਵੇ, ਪ੍ਰਾਪਰਟੀ ਦਾ।
ਜਗ੍ਹਾ ਤੇ ਪ੍ਰਾਪਰਟੀ ਦਾ ਵੰਡੀ ਨਹੀਂ ਜਾਂਦੀ, ਕਿਹਦੀ? ਇਹਦੀ ਮਾਤਾ ਦੀ ਆ। ਚਲੋ ਪੁੱਤ।
ਬੰਡੂ ਵੀ ਮਾਤਾ ਨੂੰ ਕਹਿ। ਠੀਕ ਆ। ਹੋਰ ਕਿੰਨਾ ਦਾ?
ਇਹਨਾਂ ਦਾ ਹੀ ਹਾਜ਼ਰ।
ਤੁਹਾਡਾ ਭਾਈ ਪ੍ਰਾਪਰਟੀ ਦਾ ਰੌਲਾ। ਚਲੋ ਪੁੱਤ।
ਹੋ ਸੁੱਤੀ ਤੂੰ ਜਗਾ ਲੈ ਤਕਦੀਰ ਨੂੰ, ਮੈਂ ਤੇਰਾ ਕਿਹੜਾ ਮੁੱਲ ਲੱਗਦਾ, ਤੇਰਾ ਕਿਹੜਾ ਮੁੱਲ ਲੱਗਦਾ, ਤੇਰਾ ਛੇਤੀ ਤੋਂ ਮਾਲਾ ਵੇ ਫਕੀਰ, ਤੇਰਾ ਕਿਹੜਾ ਮੁੱਲ ਲੱਗਦਾ।
ਤੇ ਕਿੰਨਾ? ਪੰਦਰਾਂ ਪੱਚੀ ਆ, ਪੰਦਰਾਂ ਪੱਚੀ ਦਾ ਰੌਲਾ ਬਰਾਬਰ ਕਰਨੀ ਆ। ਚੱਲ ਪੁੱਤ।
ਆ ਬਈ।
ਕੌਣ ਆ ਇਹ?
ਐਵੇਂ ਨਹੀਂ ਪਾਉਣਾ ਰੌਲਾ।
ਮੜਕਾ ਕੌਣ ਮਾਰਦਾ?
ਆ ਬੱਚਾ।
ਇਹ ਆ?
ਹਾਂਜੀ।
ਕੀ ਇਹਨੂੰ ਕੀ ਰੌਲਾ ਇਹਨੂੰ?
ਐਵੇਂ ਮਰ
ਰੌਲਾ ਨਹੀਂ ਪਾਉਣਾ। ਲੈ ਭਗਤਾ, ਤੁਹਾਡੇ ਆਪਸ ਵਿੱਚ ਚੱਕਰ ਪਈ ਨੇ, ਇੱਕ ਮੰਨ ਗਿਆ, ਦੋ ਉੱਠ ਗਏ।
ਸਿਆਣਾ ਬਣ।
ਠੀਕ ਆ। ਦੋ- ਦੋ ਮੰਨ ਜਾਣਗੇ, ਤੀਜਾ ਭੱਜੂ। ਐ ਕਰੀ ਭਗਤਾ, ਇਹਦੇ ਚਾਰ ਲੱਡੂ ਲਵਾਓ।
ਠੀਕ ਹੈ ਜੀ।
ਮੇਰੇ ਤੁਮੇ ਤੇ। ਠੀਕ ਆ। ਇੱਕ ਨਾਰੀਅਲ ਲਵਾ ਦੂ, ਕੰਮ ਇਹਦਾ ਫਤਿਹ ਹੋ ਜੂ। ਚਲੋ ਪੁੱਤ ਓਏ। ਕੀ ਗੱਲ ਹੋ ਗਈ ਤੁਹਾਨੂੰ?
ਪਤਾ ਨਹੀਂ ਕੀ ਹੋ ਗਿਆ।
ਚਲੋ।
ਵਿਆਹ ਵਾਲਾ ਕਿਹੜਾ ਮੁੰਡਾ? ਵਿਆਹ ਕਿਹੜਾ, ਕਿਹੜੇ ਕਿਹੜੇ ਮੁੰਡੇ ਨੇ ਕਰਾਉਣਾ? ਵਿਆਹ ਵਾਲਾ ਕੌਣ
ਉਹ ਵਿਆਹ ਕਿਹੜੇ ਨੇ ਕਰਾਉਣਾ ਭਾਈ?
ਉਹ ਵਿਆਹ ਕਿਹੜੇ ਮੁੰਡੇ ਨੇ ਕਰਾਉਣਾ ਬਈ?
ਹੈਗਾ?
ਓਏ ਆ ਜਾਓ ਬਾਈ ਜੇ ਕੋਈ ਹੈਗਾ ਤਾਂ।
ਕਿਹਦਾ ਵਿਆਹ ਦਾ ਰੌਲਾ ਪਿਆ ਖੜਾ?
ਆਪਣੇ ਮੁੰਡੇ ਦਾ ਹੀ ਆ ਗਏ ਜੀ।
ਇਹਨਾਂ ਦੇ ਮੁੰਡੇ ਦਾ ਨਹੀਂ ਹੁੰਦਾ ਹੈ? ਹਾਂ, ਵੀ ਇਹਦਾ ਮੁੜ ਕਰਾਉਂਗਾ ਤਾਂ ਉੱਥੇ ਹੀ ਕਰਾਉਂਗਾ, ਸੁੰਦਰਾਂ ਨਾਲ ਹੀ ਹੈ। ਲਿਆ ਚੱਕ ਕੇ ਮੇਰੇ ਕੋਲ। ਪਹਿਲੀ ਵਾਰੀ ਆਏ ਮਾਤਾ ਅੱਗੋਂ ਵੀ ਡਾਂਗਾਂ ਵਾਲੇ ਹੀ ਆ। ਇਹ ਵੇਖ ਲਓ, ਇਹ ਵੇਖ ਲਓ ਡਾਂਗਾਂ।
ਅੱਗੋਂ ਵੀ ਡਾਂਗ
ਚਲੋ
ਰਹਿ ਗਈ ਕਾਲੀ ਮਿਰਚੀ ਚੁੰਡੀ ਮੇਰੇ ਵੀਰ ਬਣ ਕੇ ਵੇ ਪਾਸੇ ਬੈਠੇ ਬਣ ਕੇ ਵੇ
ਲੱਡੂ ਲਵਾਓ ਉਹਦੇ ਮਾਤਾ ਦੇ ਅੱਠ ਕਰ ਦੋ ਇੱਕ ਵਾਰੀ ਤਾਂ, ਇੱਕ ਵਾਰ ਤਾਂ ਵਿਆਹ ਵਿਆਹ ਕਰ ਦੋ, ਮੁੜ ਕੇ ਭਲਾ ਸਾਰਾ ਹੀ ਅੰਬ ਖਿੱਲਿਆ। ਚਲੋ
ਆਓ
ਪੁੱਛਾਂ ਕਿੰਨੇ ਕਾ
ਪੁੱਛਾਂ ਵਾਲੇ ਕਿੰਨੇ ਕਾ ਭਾਈ, ਹੱਥ ਖੜੇ ਕਰੋ।
ਕਿੰਨੇ ਕੁ ਕਹਿੰਦੇ ਆ?
ਹੈਗੇ ਬਾਪੂ ਦੱਸ ਕੇ
ਜਣੇ ਆ, ਪੰਦਰਾਂ ਕੁ ਜਣੇ ਆ ਜੀ।
ਉਹ ਪਏ ਆ। ਠੀਕ ਆ, ਚਲੋ ਚਲੋ। ਕਿਹੜੀ ਕੁੜੀ ਆ ਫਾਈਲ ਕਿਹਨੇ ਲਾਉਣੀ?
ਫਾਈਲ ਕਿਹਨੇ ਲਾਉਣੀ ਆ ਭਾਈ ਬਾਹਰ ਦੀ ਫਾਈਲ?
ਕਿਹੜੀ ਕੁੜੀ ਦੀ ਲਾਉਣੀ, ਕਿਹਨੇ ਲਾਉਣੀ ਆ?
ਕੁੜੀ ਦੀ ਫਾਈਲ ਲਾਉਣੀ ਆ ਬਾਹਰ ਦੀ।
ਬਾਹਰ ਵਾਸਤੇ ਕੁੜੀ ਨੇ ਫਾਈਲ ਲਾਉਣੀ ਆ? ਹੈ ਨਹੀਂ ਗੀ।
ਬਾਹਰ ਵਾਸਤੇ ਕਿਸੇ ਕੁੜੀ ਨੇ ਫਾਈਲ ਲਾਉਣੀ ਆ।
ਪਹਿਲੀ ਵਾਰੀ ਫਾਈਲ ਲਾਉਣੀ ਕਿਸੇ ਕੁੜੀ ਨੇ? ਹੈ ਨਹੀਂ, ਚੱਲ ਛੱਡ ਪਰੇ।
ਬਾਹੀ ਚੇਲਿਆਂ ਦੀ ਅੱਖ ਵਿੱਚ ਰਾਣੀ ਪਾਵੇ ਜਦੋਂ ਦਾ ਮੈਂ।
ਅੱਗੇ ਘਰ ਦੀ ਖਾਤਰ ਕਿਹੜਾ ਆਇਆ? ਘਰ ਦੇ ਵਿੱਚ ਕਾਰੋਬਾਰ ਬੰਦ ਉਹਨਾਂ ਦਾ, ਸਿਸਟਮ ਕਿਹਨਾਂ ਦਾ?
ਹਾਜ਼ਰ ਹੈ ਜੀ।
ਹਾਂਜੀ। ਕਾਰੋਬਾਰ ਬੰਦ ਆ ਪੁੱਤ ਘਰ ਦਾ?
ਭੈਣੇ ਇੱਧਰ ਮੂੰਹ ਕਰ।
ਕਾਰੋਬਾਰ ਬੰਦ ਆ ਤੁਹਾਡਾ? ਪਹਿਲੇ ਦਿਨ ਆਈ ਆ, ਕਿੱਥੋਂ ਆਈ ਆ? ਹੈ ਨਵਾਂ ਸ਼ਹਿਰ ਤੋਂ। ਚੱਲ ਪੁੱਤ ਓਏ, ਲੈ ਪੁੱਤ ਓਏ, ਤੁਹਾਡਾ ਕਾਰੋਬਾਰ ਦੇ ਵਿੱਚ ਰੋਕ ਆ, ਠੀਕ ਆ? ਤੇ ਜਿੰਨਾ ਤੇਰਾ ਸਿਸਟਮ ਆ ਘਰ ਦਾ, ਸਾਰਾ ਹੀ ਬੰਦ ਕਰਦਾ। ਜੋ ਮਨ ਚ ਸੋਚਿਆ ਤੁਸੀਂ ਉਹ ਥੋੜੀ ਹੋਈ, ਠੀਕ ਆ? ਕੋਈ ਜਿਹਨੂੰ ਕਹਿੰਦੇ ਆ ਸੋਚਦੇ ਕੁਛ ਸੀ, ਬਣੀ ਕੁਝ ਜਾਂਦਾ, ਸਾਰਾ ਕੁਝ ਜੁੜਦਾ ਜਾਂਦਾ ਹੁਣ ਹੈ। ਚਲੀ ਪੁੱਤ ਓਏ।
ਆ ਵੀ।
ਇਹ ਕੁੜੀਏ ਪੁੱਤ ਘਰ ਦੇ ਵਿੱਚ ਤੁਹਾਡੇ ਕਾਰੀ ਕਰਾਈ ਵੀ ਆ, ਠੀਕ ਆ? ਅਗਲੇ ਨੇ ਕਾਰੀ ਕਰਾ ਕੇ ਸਾਰਾ ਸਿਸਟਮ ਬੰਦ ਕਰਤਾ। ਇਹ ਰਾਜੂ ਕੇ ਕੌਣ?
ਭੈਣੇ ਰਾਜੂ ਕੇ ਕੌਣ? ਮਾਸੀ ਦਾ ਮੁੰਡਾ ਜੀ,
ਅੱਛਾ, ਥੋੜਾ ਅਲੱਗ ਹੈ।
ਇਹ ਅਲੱਗ ਆ।
ਮਾਸੀ ਦਾ ਮੁੰਡਾ ਜੀ।
ਕੁੜੀ ਮੁੰਡਾ ਨਹੀਂਗਾ, ਰਾਜਵੀਰ ਕੁੜੀ ਆ ਇਹ।
ਸਾਡੀ ਆ ਜੀ।
ਹੈ ਤੁਹਾਡੇ ਆ, ਉਹਨਾਂ ਨੂੰ ਲਿਆਓ ਫਿਰ।
ਸਾਡਾ ਕੇ
ਆ ਜਾਓ ਜੀ।
ਜੇ ਰਾਜਵੀਰ ਉਹਨਾਂ ਦੀ ਤਾਂ ਉਹਨਾਂ ਦੀ ਲਿਆਓ। ਚਲੋ ਪੁੱਤ। ਕੀ ਲੱਗਦੀ ਤੁਹਾਡੀ ਬਾਬਾ? ਨੋ ਲੱਗਦੀ ਆ। ਤੁਸੀਂ ਹੁਣ ਇਹ ਸੋਚਦੇ ਹੋ ਸਾਡੇ ਘਰ 'ਚ ਕੀ ਬਣਿਆ ਪਿਆ, ਠੀਕ ਆ? ਚੱਲੀ ਪੁੱਤ। ਲੈ ਬਜ਼ੁਰਗ, ਪੁੱਛ ਲੈਣ ਆਇਆ, ਠੀਕ ਆ? ਵੀ ਸਾਡਾ ਜੋ ਵੀ ਮਨ ਨੂੰ ਸੋਚਦੇ ਕੰਮ ਨੂੰ, ਕਾਰੋਬਾਰ ਨੂੰ, ਉਹ ਸਾਰਾ ਰੁਕ ਗਿਆ। ਇੱਥੇ ਹੱਥ ਪਾਉਣੇ ਆ, ਉਹ ਕੰਮ ਵਿਗੜ ਜਾਂਦਾ ਹੈ। ਨੋ ਨਾ ਬੰਦੀ ਨਹੀਂ। ਕੀ ਕਹਿੰਦਾ ਇਹ?
ਨਹੀਂ ਜੀ।
ਕੁੜ ਕੁੜ ਹੁੰਦੀ ਆ।
ਹਾਂਜੀ।
ਅੱਗੇ ਤਵੀਤ ਕੌਣ ਲਿਆਉਂਦਾ? ਉਹ ਲਿਆਉਂਦੀ ਆ, ਪੱਕਾ ਪਤਾ? ਸਰਾਣੇ ਥੱਲੋਂ ਰੱਖ ਕਿਹਨੇ ਕੱਢੀ ਸੀ? ਗੱਦੇ ਥੱਲੋਂ।
ਗੱਦੇ ਥੱਲੇ ਰੱਖ ਕਿਹਨੇ ਕੱਢੀ ਸੀ?
ਗੱਦੇ ਥੱਲੋਂ ਰਾਖ ਕਿਹਨੇ ਕੱਢੀ ਸੀਗੀ?
ਮੇਰੇ ਘਰ ਵਾਲੀ ਗੱਡੀ ਸੀ।
ਚੱਲ ਪੁੱਤ।
ਲੈ ਬਜ਼ੁਰਗਾ, ਤੇਰੇ ਘਰ ਦੇ ਵਿੱਚ ਕਾਰੀ ਹੋਈ ਪਈ ਆ, ਤੇਰਾ ਕੰਮ ਸਾਰਾ ਟੇਢਾ ਕਰਤਾ, ਤੇਰਾ ਬੱਚਾ ਵੀ ਟੇਢਾ ਕਰਤਾ, ਸਾਰਾ ਕੁਝ ਤੇਰੇ ਤੋਂ ਵਿਗਾੜਤਾ। ਕਹਿੰਦਾ ਟੇਢਾ ਤਾਂ ਮਰਦਾ ਜੋ ਵੀ ਮਰਦ ਮੰਨਦਾ ਤਾਂ ਮਰਦਾ, ਵਿਚਾਲੇ ਗਿਆ। ਠੀਕ ਆ, ਇਹਦੇ ਲੱਡੂ ਲਵਾ ਦੋ ਭਗਤ ਦੇ, ਇਹਨੂੰ ਮੱਥਾ ਟੇਕ ਲਾ, ਕੜਾ ਚੀਕ।
ਪੜਦੀ
ਚੱਲ ਪੁੱਤ। ਸੋਨੂ ਕੇ ਕੌਣ ਆ? ਸੋਨੂ ਕਹਿੰਦੇ ਕਿਹਨਾਂ ਨੇ ਘਰ ਦੀ ਪੁੱਛ ਲੈਣੀ ਆ।
ਸੋਨੂ ਕੇ ਜੀ।
ਸੋਨੂ ਕਾ ਕੌਣ ਆ?
ਹਾਜ਼ਰ ਹੈ ਜੀ।
ਇਹ ਪਹਿਲੀ ਵਾਰੀ
ਪਹਿਲੀ ਵਾਰੀ। ਹਾਂਜੀ ਬਾਪੂ ਜੀ।
ਪਹਿਲੀ ਵਾਰ ਪੁੱਛ ਲੈਣੀ ਤੁਸੀਂ, ਘਰ ਦੀ ਲੈਣੀ ਆ। ਚੱਲ ਪੁੱਤ, ਲੈ ਪੁੱਤ, ਤੁਸੀਂ ਇਹ ਸੋਚਦੇ ਆ ਵੀ ਸਾਡੇ ਘਰ ਦੇ ਵਿੱਚ ਕੀ ਬਣ ਗਿਆ, ਨਾ ਤਾਂ ਘਰ ਦੇ ਵਿੱਚ ਕਾਰੀ, ਨਾ ਬਰਕਤ, ਬਾਹਰ ਸਾਨੂੰ ਬਰਕਤ ਆ ਤੇ ਨਾ ਪਸ਼ੂ ਡੰਗਰ 'ਚ ਬਰਕਤ ਆ, ਸਾਰੇ ਪਾਸੇ ਮਾਮਲਾ ਛੁੱਟੀ ਆ। ਠੀਕ ਆ, ਪਹਿਲੇ ਨੰਬਰ ਤੇ ਮੈਂ ਤਾਂ ਮੈਨੂੰ ਇਹ ਦੱਸੀ, ਕੋਈ ਬਾਹਰ ਪਿੱਪਲ ਥੱਲੇ ਜਗ੍ਹਾ ਬਣੀ ਸੀ? ਪਿੱਪਲ ਥੱਲੇ ਜਗ੍ਹਾ ਨੂੰ ਕੋਈ ਮੰਨਦੇ ਸੀ ਤੁਸੀਂ? ਉਹ ਕਿਹਦੀ ਜਗ੍ਹਾ ਬਣੀ ਸੀ ਦਰਗਾਹ ਪਿੱਪਲ ਥੱਲੇ? ਪੀਰ ਦੀ ਸੇਵਾ ਕੌਣ ਕਰਦਾ ਸੀ? ਹੈ ਕੀ ਆਂਦੀ?
ਪਤਾ ਨਹੀਂ ਭੈਣੇ, ਰੌਲਾ ਘੱਟ ਰੱਖੋ।
ਖੁੱਲੀ ਸੇਵਾ ਕਰ ਆਉਣੇ ਆ ਬਾਬੇ ਦੀ, ਉਹ ਜਗ੍ਹਾ ਹੈਗੀ ਦਰਗਾਹ। ਠੀਕ ਆ, ਇੱਕ ਤਾਂ ਬਾਬਾ ਕਹਿੰਦਾ ਵੀ ਮੇਰੀ ਦਰਗਾਹ ਤੇ ਉੱਤੇ, ਠੀਕ ਆ, ਇੱਕ ਤਾਂ ਉਹਦਾ ਰੌਲਾ, ਇੱਕ ਤੇਰੇ ਘਰ ਦੇ ਵਿੱਚ ਮਾਤਾ ਪਰਿਵਾਰ ਦੇ ਵਿੱਚ ਲੜਾਈ ਕਿਹਦੀ ਹੋਈ ਸੀ? ਜਗ੍ਹਾ ਦਾ ਰੌਲਾ ਸੀ, ਜ਼ਮੀਨ ਦਾ ਸੀਗਾ, ਬਾਹਰ ਜਿਹੜੀ ਜ਼ਮੀਨ ਸੀ ਉਹਦਾ ਰੌਲਾ ਸੀਗਾ। ਉੱਥੇ ਚੱਲ।
ਉਹ ਦੁੱਖ ਸਾਧ ਨੂੰ ਦੱਸਣਾ ਪੈਂਦਾ,
ਇਹ ਹੁਣ ਆਂਬੇ ਪਏ, ਇਹਨਾਂ ਨੂੰ ਮੈਂ ਸਾਹ ਦਵਾਂ। ਕਿੰਨਾ ਟਾਈਮ ਹੋ ਗਿਆ ਚੌਂਕੀ ਚੱਲੀ ਇਹਨਾਂ ਨੂੰ? ਬਹੁਤ ਟਾਈਮ ਹੋ ਗਿਆ, ਬਹੁਤ ਟਾਈਮ ਹੋ ਗਿਆ। ਅੰਬੇ ਪੈ ਤਿੰਨ ਘੰਟੇ ਹੋ ਗਏ।
ਤਿੰਨ ਘੰਟੇ ਹੋ ਚੱਲੇ ਜੀ।
ਉਹ ਮੈਂ ਰਾਤ ਲੱਗਾ, ਮੈਨੂੰ ਤਾਂ ਵੀ ਪਰਵਾਹ ਨਹੀਂ, ਇਹਨਾਂ ਨੂੰ ਪੁੱਛ। ਉਹ ਕਿਵੇਂ ਓਏ, ਛੁੱਟੀ ਲੈਣੀ ਆ?
ਜੇ ਬੈਂਜੋ
ਹਾਂ, ਦੇ ਦਿੰਨੇ। ਮਾਤਾ, ਜਿਹੜੀ ਤੁਹਾਡੀ ਬਾਹਰ ਜਗ੍ਹਾ ਸੀਗੀ, ਇਹ ਚਾਰ ਕਨਾਲਾ ਕਿਹਦੀ ਸੀ?
ਚਾਰ ਕਨਾਲ ਹੈਗੀ ਸੀ ਦੂਸਰੇ ਦੇਵਰ।
ਹੈ ਦੇਵਰ ਸੀ ਸਰਜੀਤ ਕੇ ਕੀ ਲੱਗਦੇ ਤੁਹਾਡੇ?
ਉਹ ਸਾਡੇ ਦੂਸਰੇ ਘਰ ਵਾਲੇ।
ਦੂਸਰੇ ਘਰ ਆ, ਜਿਨ੍ਹਾਂ ਦੀ ਵੱਟ ਸਪੈਦੇ ਵਾਲੀ ਆ, ਉਹੀ ਜ਼ਮੀਨ ਵਾਲੇ ਆ ਉਹ ਸਰਜੀਤ।
ਹਾਂਜੀ।
ਚੱਲ ਪੁੱਤ। ਮਾਤਾ, ਪਸ਼ੂ ਕਿਹਦਾ ਮੁੱਕਿਆ ਸੀ?
ਅੱਗੇ ਵਾਧੂ ਮੁੱਕੇ ਸੀ, ਬਸ ਖੜੇ ਖੜੇ ਡਿੱਗ ਪਏ।
ਚਾਣਕ ਮੱਝ ਕਿਹਦੀ ਮੁੱਕੀ ਸੀ?
ਮੱਝ ਸਾਡੀ ਮੁੱਕੀ ਸੀ।
ਤੁਹਾਡੀ। ਪਸ਼ੂ ਹਲਕਾ ਕਿਹਦਾ ਸੀ?
ਹਾਂਜੀ।
ਹਲਕਿਆ ਸੀ ਕੋਈ ਪਸ਼ੂ ਤੁਹਾਡਾ?
ਨਹੀਂ।
ਉਹ ਕਿਹਦਾ ਹਲਕੇ ਮਰਿਆ ਸੀ?
ਉਹ ਪਤਾ ਨਹੀਂ।
ਹੈਂ? ਜਿਹਨੂੰ ਕਹਿੰਦੇ ਕੁੱਤੇ ਨੇ ਵੱਢਿਆ ਸੀ, ਕਿਹਦੇ ਪਸ਼ੂ ਨੂੰ ਵੱਢਿਆ ਸੀ?
ਉਹ ਨਹੀਂ।
ਹੈਂ?
ਯਾਦ ਨਹੀਂ ਬਾਪੂ ਕਹਿੰਦੇ।
ਇੱਕ ਤਾਂ ਉਹਦਾ ਠੀਕ ਆ, ਇੱਕ ਦੇ ਘਰ ਦੇ ਵਿੱਚ ਤੁਹਾਡੇ ਜਿਹੜਾ ਕੇਸ ਚੱਲਦਾ ਰਿਹਾ ਉਦੋਂ ਦਾ ਤੁਹਾਡੇ ਘਰ ਦੇ ਵਿੱਚ ਮਾਤਾ ਕਰਵਾਇਆ ਅਗਲੇ ਨੇ, ਤੇ ਨਾ ਤਾਂ ਕਿਸੇ ਨੇ ਕੱਢਿਆ ਤੇ ਨਾ ਕੀਤਾ। ਕੋਈ ਕਿਹੜੇ ਪਾਸੇ ਨੂੰ ਬੱਚਾ ਜਾਂਦਾ ਤੇ ਕੋਈ ਕਿਹੜੇ ਪਾਸੇ ਨੂੰ ਜਾਂਦਾ। ਠੀਕ ਆ। ਇਹ ਗੁਰਮੀਤੋਂ ਕੀ ਲੱਗਦੀ ਤੁਹਾਡੀ?
ਗੁਰਮੀਤ।
ਭਰਜਾਈ ਆ ਜੀ।
ਸਗੀ ਆ। ਇਹ ਵੀ ਰੌਲੇ 'ਚ ਜਾਂਦੇ ਸੀਗੇ।
ਰੌਲੇ 'ਚ ਜਾਂਦੇ ਸੀ ਇਹ,
ਬੜੇ ਚੋਂ ਸੀ ਘੱਟ ਜਾਂਦੇ ਸੀ।
ਇਹਨਾਂ ਦਾ ਕੋਈ ਸੀਗੀ ਗਵਾਹੀ, ਕੋਈ ਕੋਈ ਚੱਕਰ? ਗਵਾਹੀ ਕਿਹਦੀ ਸੀ ਗੁਰਮੀਤੋਂ ਕੀ?
ਉਹਨਾਂ ਦੀ ਗਵਾਹੀ ਸੀਗੀ।
ਉਹਨਾਂ ਨੂੰ ਗਵਾਹੀ ਦਾ ਗੱਲ ਕੀਤੀ ਸੀ ਕਿਸੇ ਨੇ?
ਇੱਕ ਵਾਰ ਕੀਤੀ, ਸਾਡਾ ਆਦਮੀ ਜਿੰਦਾ ਸੀ।
ਹੈਂ, ਉਹਨੇ ਕੀਤੀ ਸੀ।
ਹਾਂਜੀ।
ਉੱਥੋਂ ਜੱਬ ਪੈ ਗਿਆ ਸੀ ਵੀ ਅਸੀਂ ਸਾਨੂੰ ਕਿਹੜਾ ਹਿੱਸਾ ਮਿਲਣਾ। ਚੱਲ ਪੁੱਤ ਓਏ।
ਤੇ ਮਾਤਾ ਤੋਂ ਅੱਠ ਲੱਡੂ ਲਵਾ ਲਓ ਜੀ, ਠੀਕ ਆ? ਤੇ ਮਾਤਾ ਤੋਂ ਮੱਥਾ ਟੇਕਵਾ ਲਓ। ਇਹਦਾ ਘਰ- ਠੀਕ ਆ? ਇਹਦਾ ਕਰ ਦੋ ਦਾ ਬੇੜਾ ਪਾਰ। ਆਦੋ ਅੱਧੇ ਘੰਟੇ, ਪੌਣੇ ਘੰਟੇ ਬਾਅਦ ਆਉਂਗਾ। ਬੋਲ ਸੱਚੇ ਦਰਬਾਰ।
ਸਦਾ ਹੀ।
ਸਾਰਾ ਪੁੱਤ ਮੇਰੇ ਭਾਈ ਦੇ ਨਾਲ।